ਸਤਿ ਸ਼੍ਰੀ ਅਕਾਲ ਜੀ, ਤੁਹਾਡੀ ਕਚਹਿਰੀ ਨਵਾਂ ਬਲੌਗ ਲੈ ਕੇ ਹਾਜ਼ਰ ਹਾਂ। ਅਸੀਂ ਆਏ ਸੀ ਜੀ ਹੁਸ਼ਿਆਰਪੁਰ ਬਾਊ ਜੀਆਂ ਕੋਲ ਤੇ ਬਾਊ ਜੀ ਨੇ ਆਹ ਦੇਖੋ ਜੀ ਆਟਾ, ਇਹ ਜੂਸਰ ਆ ਜੀ, ਇਹ ਵੀ ਆਟਾ ਚੱਕੀ ਹੋਆ।
ਕਿਹੜੀ ਆਟਾ ਚੱਕੀ ਆ?
ਆਹ ਦੇਖੋ ਜੀ ਆਟਾ ਚੱਕੀ, ਦੇਖੋ ਆਟਾ ਚੱਕੀਆਂ। ਇਧਰੋਂ ਤੁਸੀਂ ਦੇਖੋਗੇ, ਇਧਰੋਂ ਤੁਹਾਨੂੰ ਫਰਿੱਜ ਟਾਈਪ ਲੱਗੂਗੀ ਜੀ। ਆਹ ਦੇਖੋ ਆਟਾ ਚੱਕੀ ਆ, ਇਹਦੇ ਵਿੱਚ ਹੀ ਆਟਾ ਆਉਂਦਾ, ਫਰਿੱਜ ਟਾਈਪ ਲੱਗੂ, ਅਗਲਾ ਦੇਖ ਕੇ ਕਹੂਗਾ। ਦੇਖੋ ਆਹ ਦੇਖੋ ਕਿੰਨਾ ਮਸਾਲੇ ਪੀਸਣ ਵਾਲੀਆਂ। ਦੇਖੋ
ਤਿੰਨ ਮਹੀਨੇ ਮੈਂ ਰਿਹਾ ਅੰਦਰ, ਗੋਪੀ ਵੀ ਨਹੀਂ ਹੁੰਦਾ ਸੀ ਅੰਦਰ, ਠੀਕ ਆ।
ਦੇਖੋ ਇਹ ਵੀ ਮਸਾਲਾ ਪੀਸਣ ਵਾਲੀਆਂ, ਵਿੱਚ ਆਟਾ ਚੱਕੀਆਂ, ਇਹ ਮਸਾਲਾ ਪੀਸਣ ਵਾਲੇ ਨੇ। ਆਹ ਦੇਖੋ ਮਸਾਲਾ ਪੀਹਣ ਵਾਲੀਆਂ ਹੋ ਗਈਆਂ। ਇਹ ਟੋਕਾ ਮਸ਼ੀਨ ਹੋ ਗਈ, ਇਹ ਮਸਾਲਾ ਪੀਸਣ ਵਾਲੀਆਂ। ਇਹ ਘਲਾੜੀ ਹੋਊਗੀ ਮੈਨੂੰ ਲੱਗਦਾ ਗੰਨੇ ਵਾਲੀ। ਦੇਖੋ ਜੀ। ਬਾਈ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਬਾਊ ਜੀ। ਬਾਈ ਕੀ ਨਾਮ ਆ ਆਪਣੇ ਫਰਮ ਦਾ ਜੀ?
ਹਿੰਦੁਸਤਾਨ ਐਗਰੋ।
ਹਾਂ ਤੇ ਵੀ ਬੰਦੇ ਭਰ
ਹਿੰਦੁਸਤਾਨ ਐਗਰੋ ਨਾਮ ਆ ਜੀ ਫਰਮ ਦਾ ਬਾਊ ਜੀ ਦਾ। ਤੇ ਇਹ ਕਿਹੜੀ ਜਗ੍ਹਾ ਜੀ ਹੁਸ਼ਿਆਰਪੁਰ, ਕਿਹੜੀ ਜਗ੍ਹਾ 'ਚ ਆਪਾਂ ਹੁਣ ਖੜੇ ਆ?
ਇਹ ਇੰਡਸਟਰੀ ਏਰੀਆ।
ਇੰਡਸਟਰੀ ਏਰੀਆ ਜੀ, ਹਿੰਦੁਸਤਾਨ ਐਗਰੋ ਇਹਨਾਂ ਹੀ ਇੰਡਸਟਰੀ ਦਾ ਨਾਂ ਆ। ਤੇ ਜ਼ਰੂਰ ਮੌਕਾ ਦਿਓ ਜੀ ਇਹਨਾਂ ਨੂੰ ਸੇਵਾ ਕਰਨ ਦਾ। ਮਿਲਦੇ ਆ ਜੀ।